ਖੱਤਰੀ ਬਰਾਦਰੀ ਵੈਲਫੇਅਰ ਸੁਸਾਇਟੀ ਵੱਲੋਂ ਜਲਾਲਾਬਾਦ ਦੇ ਵਿੱਚ ਅੰਗਹੀਨ ਲੋਕਾਂ ਦੇ ਲਈ ਇਕੱਤੀ ਮਈ ਦੋ ਹਜ਼ਾਰ ਪੱਚੀ ਨੂੰ ਸਵੇਰੇ ਨੌਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਸ਼ਿਵ ਭਵਨ ਜਲਾਲਾਬਾਦ ਵਿੱਚ ਅੰਗਹੀਨਾਂ ਲਈ ਇੱਕ ਕੈਂਪ ਦਾ ਆਯੋਜਨ ਕੀਤਾ ਗਿਆ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਇਸ ਕੈਂਪ ਦੇ ਵਿੱਚ ਅੰਗਹੀਨਾਂ ਦੇ ਲਈ ਵਿਸ਼ੇਸ਼ ਉਪਕਰਨ ਅਤੇ ਜਾਂਚ ਕਰਵਾਈ ਜਾਵੇਗੀ। ਅੰਗਹੀਨ ਵਿਅਕਤੀ ਆਪਣੀ ਫੋਟੋ, ਆਧਾਰ ਕਾਰਡ ਅਤੇ ਅੰਗਹੀਨ ਸਰਟੀਫਿਕੇਟ ਨਾਲ ਲੈ ਕੇ ਜ਼ਰੂਰ ਆਉਣ। ਲਗਾਏ ਜਾ ਰਹੇ ਇਸ ਕੈਂਪ ਦੇ ਵਿੱਚ ਇਲੈਕਟ੍ਰੋਨਿਕ ਟਰਾਈਸਾਈਕਲ, ਟਰਾਈਸਾਈਕਲ, ਵੀਲਚੇਅਰ, ਖਰੋੜੀਆਂ, ਕੰਨਾਂ ਤੋਂ ਸੁਣਨ ਵਾਲੀਆਂ ਮਸ਼ੀਨਾਂ, ਬੱਚਿਆਂ ਵਾਲੀ ਟਰਾਈਸਾਈਕਲ, ਬੱਚਿਆਂ ਵਾਲੀ ਵੀਲਚੇਅਰ, ਨੇਤਰਹੀਣ ਲਈ ਬਰੇਲ ਕੇਨ, ਨੇਤਰਹੀਣਾਂ ਲਈ ਸੈਂਸਰ ਵਾਲੀ ਛੜੀ, ਵੀਲਚੇਅਰ ਫੋਲਡੇਬਲ, ਗੋਡੇ ਦੇ brace, L S belt, cervical collar, ਰੀੜ੍ਹ ਦੀ ਹੱਡੀ ਦਾ ਸਮਰਥਨ ਆਦਿ ਸਮਾਨ ਦਿੱਤਾ ਜਾਵੇਗਾ। ਇਸ ਮੌਕੇ ਆਗੂਆਂ ਨੇ ਕਿਹਾ ਕਿ ਸੱਠ ਸਾਲ ਤੋਂ ਉੱਪਰ ਜੋ ਬਜ਼ੁਰਗ ਚੱਲਣ ਵਿੱਚ ਅਸਮਰੱਥ ਹਨ, ਉਹਨਾਂ ਨੂੰ ਵੀ ਵੀਲ ਚੇਅਰ ਦਿੱਤੀ ਜਾਵੇਗੀ ਅਤੇ ਅੰਗਹੀਣਾਂ ਦੇ ਲਈ ਹੋਰ ਵੀ ਜ਼ਰੂਰੀ ਉਪਕਰਨ ਦਿੱਤੇ ਜਾਣਗੇ।